ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਨਿਰਭੈ ਸੱਚ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਅੱਜ ਇੱਥੇ ਗੁਰਚਰਨ ਸਿੰਘ ਅਟਵਾਲ ਜੀ ਇੱਥੇ ਪਹੁੰਚੇ ਆ। ਅਸੀਂ ਇੱਥੇ ਪਹੁੰਚਣ ਤੇ ਇਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ। ਲੋਕ ਜਨਸ਼ਕਤੀ ਪਾਰਟੀ ਦੀਆਂ ਚਿਰਾਗ ਪਾਸਵਾਨ ਜੀ ਦੀਆਂ ਪੰਜ ਸੀਟਾਂ ਤੇ ਉਹ ਜਿੱਤੇ ਆ ਕਿ ਉਹ ਕੈਬਨਿਟ ਮੰਤਰੀ ਬਣਨ ਜਾ ਰਹੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੂੰ ਪੰਜਾਬ ਦਾ ਸਕੱਤਰ ਜਨਰਲ ਅਹੁਦਾ ਦਿੱਤਾ ਹੋਇਆ ਲੋਕ ਜਨਸ਼ਕਤੀ ਪਾਰਟੀ ਨੇ ਤੇ ਇਹ ਉੱਥੇ ਪਹੁੰਚੇ ਸੀਗੇ ਦਿੱਲੀ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਅਟਵਾਲ ਸਾਹਿਬ, ਇੱਥੇ ਆਉਣ ਤੇ ਤੁਹਾਡਾ ਜੀ ਆਇਆਂ ਨੂੰ, ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ।
ਤੁਹਾਡੇ ਕੋਲੇ ਜਿਹੜਾ ਲੋਕ ਜਨਸ਼ਕਤੀ ਪਾਰਟੀ ਦਾ ਅਹੁਦਾ ਹੈ, ਉਹ ਬਹੁਤ ਹੀ ਇੱਕ ਉੱਚਾ ਅਹੁਦਾ ਹੈ, ਜਿਸ ਤੇ ਕਿ ਪਾਰਟੀਆਂ ਨੂੰ ਖੜਾ ਕੀਤਾ ਜਾਂਦਾ ਹੈ। ਕਿ ਕਿਸ ਤਰ੍ਹਾਂ ਤੁਸੀਂ ਇੱਥੇ ਪੰਜਾਬ ਦੇ ਵਿੱਚ ਪਾਰਟੀ ਦੀ ਤਿਆਰੀ ਕਰੋਗੇ ਤੇ ਪਾਰਟੀ ਨੂੰ ਕਿਵੇਂ ਤੁਸੀਂ ਇੱਥੋਂ ਜਿਹੜਾ ਨਾਮ ਬਣਾਓਗੇ, ਇਹਦੇ ਬਾਰੇ ਦੱਸੋ ਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਇੱਥੇ ਡਾਕਟਰ ਜਸਕਰਨ ਜੀ ਦੇ ਨਾਲ ਮੁਲਾਕਾਤ ਕਰਨ ਵਾਸਤੇ ਇੱਥੇ ਸਾਨੂੰ ਸੱਦਾ ਦਿੱਤਾ ਗਿਆ। ਅਸੀਂ ਸਭ ਤੋਂ ਪਹਿਲਾਂ ਤਾਂ ਇਹ ਚੈਨਲ ਦਾ, ਡਾਕਟਰ ਜਸਕਰਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਸੱਦਾ ਦਿੱਤਾ। ਔਰ ਜਿੱਥੋਂ ਤਾਈਂ ਪਾਰਟੀ ਦੀ ਗੱਲ ਰਹੀ, ਔਰ ਮੈਨੂੰ ਸਾਡੇ ਪਾਰਟੀ ਦੇ ਵਿੱਚ, ਲੋਕ ਜਨਸ਼ਕਤੀ ਪਾਰਟੀ ਦੇ ਵਿੱਚ ਸਕੱਤਰ ਜਨਰਲ ਦਾ ਅਹੁਦਾ ਜਿਹੜਾ ਪੰਜਾਬ ਦੇ ਵਿੱਚ ਦਿੱਤਾ ਗਿਆ ਔਰ ਮੈਂ ਆਪਣੀ ਤਨਦੇਹੀ ਇਮਾਨਦਾਰੀ ਦੇ ਨਾਲ ਲੋਕ ਜਨਸ਼ਕਤੀ ਪਾਰਟੀ ਦੇ ਵਿੱਚ ਕੰਮ ਕਰ ਰਿਹਾ। ਔਰ ਪਹਿਲਾਂ ਵੀ ਮੈਂ ਮੁੜ ਤੋਂ ਲੋਕ ਜਨਸ਼ਕਤੀ ਪਾਰਟੀ ਤੋਂ ਪਹਿਲਾਂ ਮੈਂ ਮੁਲਾਜ਼ਮ ਸੀ ਔਰ ਮੈਂ ਦਲਿਤ ਸੈਨਾ ਦੇ ਵਿੱਚ 32-33 ਸਾਲ ਕੰਮ ਕੀਤਾ ਔਰ 32-33 ਸਾਲਾਂ ਦੇ ਵਿੱਚ ਅਸੀਂ ਦਲਿਤ ਸੈਨਾ ਦੇ ਵਿੱਚ ਸ੍ਰੀ ਸਾਡੇ ਬਹੁਤ ਸਤਿਕਾਰਯੋਗ ਚਿਰਾਗ ਰਾਮ ਵਿਲਾਸ ਪਾਸਵਾਨ ਜੀ, ਜਿਨ੍ਹਾਂ ਨੇ ਸਾਨੂੰ ਸਮੇਂ-ਸਮੇਂ ਤੇ ਆਪਣੇ ਮਹਿਕਮੇ ਦੇ ਵਿੱਚ ਹੁੰਦਿਆਂ ਸਾਨੂੰ ਸ਼ਿਕਾਇਤ ਕਮੇਟੀ ਦੇ ਵਿੱਚ ਮੈਂਬਰ ਲਾਈ ਰੱਖਿਆ। ਅਸੀਂ ਦਲਿਤ ਸੈਨਾ ਔਰ ਲੋਕ ਜਨਸ਼ਕਤੀ ਪਾਰਟੀ ਵਿੱਚ ਇਮਾਨਦਾਰ ਸਿਪਾਹੀ ਦੇ ਵਜੋਂ ਕੰਮ ਕਰਦੇ ਹਾਂ ਔਰ ਇਮਾਨਦਾਰ ਸਿਪਾਹੀ ਦੇ ਵਜੋਂ ਹੀ ਅਸੀਂ ਕੰਮ ਕਰਾਂਗੇ। ਔਰ ਆਹ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਹੋਇਆ, ਉਹਦੇ ਵਿੱਚ ਸਾਨੂੰ ਇੱਕ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਹੈ ਡਾਕਟਰ ਸਾਹਿਬ, ਜਿਹਦੇ ਵਿੱਚ ਸ੍ਰੀ ਚਿਰਾਗ ਪਾਸਵਾਨ ਜੀ ਨੇ ਪੰਜ ਸੀਟਾਂ ਬੀਜੇਪੀ ਤੋਂ ਲਈਆਂ ਸੀ ਔਰ ਪੰਜ ਦੀਆਂ ਪੰਜ ਸੀਟਾਂ ਜਿੱਤ ਕੇ ਬੀਜੇਪੀ ਦੀ ਝੋਲੀ ਦੇ ਵਿੱਚ ਲੋਕ ਜਨਸ਼ਕਤੀ ਪਾਰਟੀ ਨੇ ਪਾਈਆਂ, ਜਿਸ ਦੇ ਵਿੱਚ ਖੁਸ਼ ਹੋ ਕੇ ਸਾਡੇ ਸਤਿਕਾਰਯੋਗ ਚਿਰਾਗ ਪਾਸਵਾਨ ਜੀ, ਜੋ ਸਾਡੇ ਰਾਸ਼ਟਰੀ ਪ੍ਰਧਾਨ ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ ਪਾਸਵਾਨ, ਉਹਨਾਂ ਨੇ ਖੁਸ਼ ਹੋ ਕੇ ਜਿਹੜਾ ਉਹਨਾਂ ਨੂੰ ਕੈਬਨਿਟ ਮੰਤਰੀ ਉਹਨਾਂ ਨੇ ਬਣਾਇਆ ਔਰ ਕੈਬਨਿਟ ਮੰਤਰੀ ਦਾ ਅਹੁਦੇ ਦੀ ਉਹਨਾਂ ਨੇ ਸਹੁੰ ਜਿਹੜੀ ਉਹ ਚੁੱਕ ਲਈ ਆ ਔਰ ਕੈਬਨਿਟ ਦੇ ਵਿੱਚ ਹੁਣ ਕੰਮ ਕਰ ਰਹੇ ਆ। ਔਰ ਪੰਜ ਦੇ ਪੰਜ ਸਾਡੇ ਜਿਹੜੇ ਐਮਪੀ ਆ, ਬਹੁਤ ਇਮਾਨਦਾਰ ਐਮਪੀ ਆ ਔਰ ਲੋਕ ਜਨਸ਼ਕਤੀ ਪਾਰਟੀ ਨੂੰ ਉਹ ਬਹੁਤ ਉਚਾਈਆਂ ਤੱਕ ਲੈ ਕੇ ਜਾਣਗੇ। ਜੋ ਰਾਮਵਿਲਾਸ ਪਾਸਵਾਨ ਜੀ ਦਾ ਜਿਹੜਾ ਸੁਪਨਾ ਸੀ, "मैं उस घर में दिया जलाने चला हूँ जहाँ सदियों से अंधेरा है", ਔਰ ਉਸ ਅੰਧੇਰੇ ਨੂੰ ਦੂਰ ਕਰਨ ਵਾਸਤੇ ਸਾਡੇ ਸ੍ਰੀ ਚਿਰਾਗ ਪਾਸਵਾਨ ਜੀ ਦਿਨ ਪੋ ਰਾਤ ਮਿਹਨਤ ਕਰਕੇ ਔਰ ਆਪਣੇ ਪਿਤਾ ਜੀ ਨੂੰ ਮਾਣ ਸਨਮਾਨ ਦੇਣ ਦਾ ਉਹ ਕੰਮ ਕਰਨਗੇ ਔਰ ਉਹ ਅੱਗੇ ਪਾਰਟੀ ਨੂੰ ਲੈ ਕੇ ਜਾਣਗੇ।
ਪੰਜਾਬ ਦੇ ਵਿੱਚ ਅਟਵਾਲ ਸਾਹਿਬ ਦੇਖੋ, ਬਹੁਤ ਕੁਝ ਵੇਖਣ ਨੂੰ ਮਿਲਦਾ ਹੈ, ਜਿਵੇਂ ਕਿ ਨਸ਼ਿਆਂ ਤੇ ਦਲਦਲ ਦੇ ਵਿੱਚ ਜਿਹੜੇ ਨੌਜਵਾਨ ਖਤਮ ਹੋ ਗਏ ਆ, ਨੌਕਰੀਆਂ ਵੱਲੋਂ, ਹੋਰ ਵੀ ਕੋਈ ਕਾਰੋਬਾਰ ਨਹੀਂਗਾ, ਹੋਰ ਵੀ ਕਈ ਗੱਲਾਂ ਜਿਹੜੀਆਂ ਕਿ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਹੈ। ਤੁਸੀਂ ਪਾਰਟੀ ਦੇ ਇੱਕ ਮੇਨ ਅਹੁਦੇਦਾਰ ਹੈ, ਤੁਸੀਂ ਕੀ ਕੀ ਮੁੱਦੇ ਲੈ ਕੇ ਇਹ ਪਾਰਟੀ ਨੂੰ ਜਿਹੜਾ ਅੱਗੇ ਵਧਾਓਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ, ਇਹ ਦੋਵਾਂ ਸਰਕਾਰਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਨਸ਼ਿਆਂ ਦਾ ਜਿਹੜਾ ਦਲਦਲ ਹੈ, ਇਹ ਬਹੁਤ ਜ਼ਿਆਦਾ ਵਿਗੜ ਚੁੱਕੀ ਆ। ਇਸ ਦਲਦਲ ਨੂੰ ਦੂਰ ਕਰਨ ਵਾਸਤੇ ਇਹ ਜਿਹੜੇ ਸਾਡੇ ਬੇਰੁਜ਼ਗਾਰ ਬੀਏ, ਐਮਏ, ਬੀਐਡ ਕਰਕੇ, ਆਈਏਐਸ, ਪੀਸੀਐਸ ਅਫਸਰ ਕਰਕੇ ਸਾਰੇ ਬੱਚੇ ਜਿਹੜੇ ਇਹ ਵਿਚਾਰੇ ਸੜਕਾਂ ਤੇ ਰੁਲਦੇ ਫਿਰਦੇ ਆ, ਉਹਨਾਂ ਦਾ ਕੋਈ ਰੁਜ਼ਗਾਰ ਹੀ ਹੈ ਨਹੀਂ। ਜਦੋਂ ਉਹਨਾਂ ਦਾ ਰੁਜ਼ਗਾਰ ਹੀ ਹੈ ਨਹੀਂ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਵਿਚਾਰਿਆਂ ਦਾ, ਉਹ ਫਿਰ ਕੀ ਕਰਨ ਵਿਚਾਰੇ? ਨਸ਼ਾ ਪੱਤਿਆਂ ਦੇ ਵਿੱਚ ਲੱਗ ਜਾਂਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਦੋਵੇਂ ਸਰਕਾਰਾਂ ਧਿਆਨ ਦੇਣ, ਦੋਵੇਂ ਸਰਕਾਰਾਂ ਧਿਆਨ ਦੇ ਕੇ ਜਿਹੜੇ ਸਾਡੇ ਬੱਚੇ ਵਿਚਾਰੇ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਦੇਣ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਣ ਔਰ ਬੇਰੁਜ਼ਗਾਰੀ ਭੱਤਾ ਦੇਣ ਤੋਂ ਆਪਣੇ ਬੇਰੁਜ਼ਗਾਰੀ ਭੱਤੇ ਦੇ ਨਾਲ ਆਪਣਾ ਘੱਟ ਤੋਂ ਘੱਟ 30-30 ਹਜ਼ਾਰ ਰੁਪਈਆ, 35-35 ਹਜ਼ਾਰ ਰੁਪਈਆ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਚਾਹੀਦਾ, ਤਾਂ ਹੀ ਉਹਨਾਂ ਦੇ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਉਹ ਠੀਕ ਹੋ ਸਕਦਾ। ਕਈ ਬੱਚੇ ਵਿਆਹੇ ਗਏ, ਕਈ ਬੱਚੇ ਅਨਮੈਰਿਡ ਆ। ਜਿਹੜੇ ਬੱਚੇ ਵਿਆਹੇ ਗਏ, ਉਹਨਾਂ ਨੂੰ ਬੜੀ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਉਹਨਾਂ ਵੱਲ ਧਿਆਨ ਦੇਵੇ ਔਰ ਬੱਚਿਆਂ ਨੂੰ ਅਸੀਂ ਬੇਨਤੀ ਕਰਦੇ ਕਿ ਬੱਚੇ ਵੀ ਧਿਆਨ ਦੇਣ ਔਰ ਨਸ਼ਾ ਪੱਤਿਆਂ ਨੂੰ ਛੱਡ ਕੇ ਪੜ੍ਹਾਈ ਵੱਲ ਧਿਆਨ ਦੇ ਕੇ ਔਰ ਨੌਕਰੀਆਂ ਵੱਲ ਨੂੰ ਅੱਗੇ ਵਧਣ ਔਰ ਉਹਨਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ। ਮਾਤਾ ਪਿਤਾ ਦੀ ਸੇਵਾ ਕਰਨਗੇ ਤਾਂ ਤਾਂ ਹੀ ਉਹਨਾਂ ਦਾ ਅੱਗੇ ਬੇੜਾ ਪਾਰ ਹੋਣਾ।
ਨਹੀਂ, ਪੰਜਾਬ ਦੇ ਵਿੱਚ ਉਦਯੋਗ ਆ ਜਿਹੜੇ ਬਿਲਕੁਲ ਖਤਮ ਹੋਣ ਦੇ ਕਰੀਬ ਹੈ ਕਿ ਉਦਯੋਗ ਹੈ ਹੀ ਨਹੀਂ, ਲੋਕਾਂ ਕੋਲੇ ਕੰਮ ਧੰਦੇ ਵੀ ਹੈ ਨਹੀਂਗੇ, ਲੋਕ ਵਿਹਲੇ ਫਿਰਦੇ ਆ। ਇਹਨਾਂ ਬਾਰੇ ਤੁਸੀਂ ਕੀ ਕਹੋਗੇ? ਸੈਂਟਰ ਗਵਰਨਮੈਂਟ ਤੋਂ ਕੋਈ ਇਹੋ ਜਿਹੀਆਂ ਪਲਾਨਿੰਗਾਂ, ਇਹੋ ਜਿਹੀਆਂ ਸਕੀਮਾਂ ਲੈ ਕੇ ਆਓਗੇ ਕਿ ਜਿਹੜੇ ਕਿ ਨੌਜਵਾਨ ਜਿਹੜੇ ਵਿਹਲੇ ਫਿਰਦੇ ਆ, ਉਹਨਾਂ ਦਾ ਕੋਈ ਫਾਇਦਾ ਹੋ ਸਕੇ?
ਦੇਖੋ ਜੀ, ਅਸੀਂ ਕੁਝ ਦਿਨਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਚਿਰਾਗ ਪਾਸਵਾਨ ਜੀ ਮੰਤਰੀ ਸਾਹਿਬ ਨੂੰ ਅਸੀਂ ਮਿਲਣ ਵਾਸਤੇ ਜਾ ਰਹੇ ਹਾਂ ਅਸੀਂ ਇਹ ਬੇਰੁਜ਼ਗਾਰੀ ਦਾ ਮੁੱਦਾ ਜਿਹੜਾ ਇਹ ਜਿਹੜੀ ਉਦਯੋਗ ਵਾਲਾ ਕੰਮ ਆ, ਇਹ ਸਾਡਾ ਪੰਜਾਬ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਨਿੱਘਰ ਚੁੱਕਾ ਹੈ। ਇਹ ਬੇਰੁਜ਼ਗਾਰੀ ਆ ਜਿਹੜੀ ਬਹੁਤ ਜ਼ਿਆਦਾ ਸਾਡੇ ਲੋਕਾਂ ਦੇ ਵਿੱਚ ਆਈ ਆ, ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਆ। ਇਸ ਕਰਕੇ ਅਸੀਂ ਚਿਰਾਗ ਪਾਸਵਾਨ ਜੀ ਨੂੰ ਬੇਨਤੀ ਕਰਾਂਗੇ ਕਿ ਜਿਹੜੇ ਉਦਯੋਗ ਆ, ਉਹਨਾਂ ਉਦਯੋਗਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਦੁਬਾਰਾ ਚਾਲੂ ਕਰਾਉਣ। ਔਰ ਬੀਜੇਪੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਾਡੇ ਨਰਿੰਦਰ ਮੋਦੀ ਜੀ ਨੂੰ, ਸਾਡੇ ਪ੍ਰਧਾਨ ਮੰਤਰੀ ਜੀ ਨੂੰ, ਕਿ ਉਹ ਵੀ ਬੱਚਿਆਂ ਵੱਲ ਧਿਆਨ ਦੇਣ, ਉਦਯੋਗ ਆ ਜਿਹੜੇ, ਉਹਨਾਂ ਉਦਯੋਗਾਂ ਨੂੰ ਚਲਾਉਣ ਔਰ ਜਿਹੜੇ ਬੰਦ ਪਏ ਆ ਉਹਨਾਂ ਨੂੰ ਚਾਲੂ ਕਰਨ। ਜਿਹੜੀ ਉਹਨਾਂ ਦੀ ਕੋਈ ਸਬਸਿਡੀ ਬਣਦੀ ਆ ਜਾਂ ਕੋਈ ਹੋਰ ਕਿਸੇ ਕਿਸਮ ਦਾ ਉਹਨਾਂ ਦਾ ਕੋਈ ਮੁਆਵਜ਼ਾ ਬਣਦਾ, ਉਹਨਾਂ ਨੂੰ ਮੁਆਵਜ਼ਾ ਦੇ ਕੇ ਉਹ ਜਿਹੜੇ ਉਦਯੋਗ ਆ ਉਹਨਾਂ ਨੂੰ ਚਾਲੂ ਕਰਵਾਉਣ।
ਸਾਡੇ ਜਿਹੜੇ ਕਾਫੀ ਹੱਦ ਤੱਕ ਨੌਜਵਾਨ ਬੱਚੇ ਆ, ਕੁੜੀਆਂ, ਮੁੰਡੇ ਆ, ਇਹਨਾਂ ਨੇ ਵਿਦੇਸ਼ਾਂ ਵੱਲ ਨੂੰ ਮੂੰਹ ਕਰ ਲਿਆ। ਜੇਕਰ ਇੱਥੇ ਉਦਯੋਗ ਹੁੰਦੇ ਜਾਂ ਕੋਈ ਕੰਮ ਧੰਦੇ ਹੁੰਦੇ ਤਾਂ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪੈਂਦੀ। ਤੇ ਪੰਜਾਬ ਸਰਕਾਰ ਕੋਲ ਜਿਹੜੀਆਂ ਨੌਕਰੀਆਂ ਜਾਂ ਸੈਂਟਰ ਗਵਰਨਮੈਂਟ ਜਿਹੜੀਆਂ ਨੌਕਰੀਆਂ ਕੱਢਦੀ ਹੈ, ਇਹਦੇ ਵਿੱਚ ਪੰਜਾਬ ਦੇ ਬੰਦਿਆਂ ਨੂੰ ਥੋੜ੍ਹਾ ਜਿਹਾ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਵੀ ਜਿਹੜੀ ਮਾਤਰਾ ਹੈ ਇਹ ਘਟ ਜੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਅਸੀਂ ਤਾਂ ਇਹ ਹੀ ਆਸ ਕਰਦੇ ਹਾਂ ਔਰ ਮੈਂ ਤੁਹਾਡੇ ਸਾਹਮਣੇ ਪਹਿਲਾਂ ਵੀ ਇਹ ਬੇਨਤੀ ਕਰ ਕਰ ਚੁੱਕਾ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ, ਕਿ ਬੱਚਿਆਂ ਦੇ ਵੱਲ ਧਿਆਨ ਦੇਣ ਔਰ ਜਿਹੜਾ ਹੈਗਾ ਬੇਰੁਜ਼ਗਾਰੀ, ਨਸ਼ਾ ਔਰ ਜਿਹੜਾ ਸਾਡਾ ਬੁਢਾਪਾ ਪੈਨਸ਼ਨਾਂ, ਸਾਰਾ ਇਹ ਸਕੀਮਾਂ, ਕਣਕ ਦੀ ਸਕੀਮ ਆ ਜਿਹੜੀ ਕਾਰਡ ਕੱਟੇ ਗਏ ਲੋਕਾਂ ਦੇ, ਇਹ ਕਾਰਡ ਵੀ ਚਾਲੂ ਕਰਨ ਔਰ ਜਿਹੜਾ ਕੋਈ ਹੋਰ ਕਿਸੇ ਕਿਸਮ ਦੇ ਕੰਮ ਹੋਣ ਵਾਲੇ ਲੋਕਾਂ ਦੇ, ਉਹ ਸਰਕਾਰ ਨੂੰ ਹੁਣ ਬੀਜੇਪੀ ਨੂੰ ਲੋਕਾਂ ਨੇ ਦੁਬਾਰਾ ਮੌਕਾ ਮੌਕਾ ਦਿੱਤਾ ਔਰ ਬੀਜੇਪੀ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਇਸ ਜਿਹੜਾ ਮੌਕਾ ਸਾਨੂੰ ਦੁਬਾਰਾ ਨਹੀਂ ਖੁੰਝਾਉਣਾ ਚਾਹੀਦਾ। ਜੇਕਰ ਅਸੀਂ ਅਗਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਅਸੀਂ ਇਲੈਕਸ਼ਨ ਲੜਨੇ ਆ, ਕਿਸੇ ਕਿਸਮ ਦਾ ਹੀ ਕੰਮ ਕਰਨਾ ਹੈ, ਤਾਂ ਇਹ ਸਾਨੂੰ ਲੋਕਾਂ ਦੇ ਵੱਲ ਧਿਆਨ ਦੇਣਾ ਪਊਗਾ। ਜੇਕਰ ਅਸੀਂ ਧਿਆਨ ਨਹੀਂ ਦਿੰਦੇ, ਜਿਸ ਤਰ੍ਹਾਂ ਪਹਿਲਾਂ ਬੀਜੇਪੀ ਨੂੰ ਘਾਟਾ ਪਿਆ, ਇਸ ਤਰ੍ਹਾਂ ਇੱਕ ਬਹੁਤ ਘਾਟਾ ਘਾਟਾ ਵੱਡਾ ਘਾਟਾ ਪੈਣ ਵਾਸਤੇ ਜਾਊਗਾ। ਇਹ ਬੀਜੇਪੀ ਸਰਕਾਰ ਨੂੰ ਬਿਲਕੁਲ ਧਿਆਨ ਦੇਣਾ ਚਾਹੀਦਾ, ਕਿਉਂਕਿ ਬੱਚਿਆਂ ਦਾ ਜੇਕਰ ਬੇਰੁਜ਼ਗਾਰੀ ਜਿਹੜੀ ਦੂਰ ਕਰਨਗੇ ਤਾਂ ਬੱਚੇ ਸਾਡੇ ਤਾਂ ਹੀ ਸਾਡੇ ਅੱਗੇ ਹੋ ਕੇ ਸਾਡੇ ਨਾਲ ਕਿਸੇ ਕਿਸਮ ਦਾ ਸਾਡੇ ਨਾਲ ਸਹਿਯੋਗ ਕਰਨਗੇ।
ਨਹੀਂ, ਵੇਖਿਆ ਗਿਆ ਪੰਜਾਬ ਦੇ ਵਿੱਚ ਪਿੱਛੇ ਜਿਹੇ ਚਰਚਾ ਵੀ ਚੱਲੀ ਸੀ ਕਿ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਕੋਟਾ ਜਿਹੜਾ ਉਹ ਖਤਮ ਵੀ ਕਰ ਦਿੰਦੇ ਆ, ਫਿਰ ਜਦੋਂ ਧਰਨੇ ਲੱਗਦੇ ਆ ਜਾਂ ਕੋਈ ਗੱਲਬਾਤ ਹੁੰਦੀ ਆ ਫਿਰ ਉਹਨੂੰ ਲਾਗੂ ਕਰ ਦਿੰਦੇ ਆ। ਇਹ ਕੀ ਕਾਰਨ ਹੈ, ਇਹ ਇਸ ਤਰ੍ਹਾਂ ਹੁੰਦਾ ਹੈ ਪੰਜਾਬ ਦੇ ਵਿੱਚ? ਕਿਉਂ ਨਹੀਂ ਜਿਹੜਾ ਰਿਜ਼ਰਵੇਸ਼ਨ ਕੋਟਾ ਬਰਾਬਰ ਦਿੱਤਾ ਜਾਂਦਾ?
ਦੇਖੋ ਜੀ, ਜਿਹੜਾ ਸਾਨੂੰ ਸੰਵਿਧਾਨ ਨਿਰਮਾਤਾ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਜਿਹੜਾ ਸਾਨੂੰ ਇਹ ਸੰਵਿਧਾਨ ਦਿੱਤਾ, ਸੰਵਿਧਾਨ ਦੇ ਵਿੱਚ ਲਿਖਿਆ ਗਿਆ ਕਾਨੂੰਨ, ਉਸ ਕਾਨੂੰਨ ਨੂੰ ਸਰਕਾਰਾਂ ਜਿਹੜੀਆਂ ਜਦੋਂ ਵੀ ਸਰਕਾਰਾਂ ਆਉਂਦੀਆਂ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਕਰਦੀਆਂ, ਕਿਉਂਕਿ ਸਰਕਾਰਾਂ ਜਿਹੜੀਆਂ ਪ੍ਰਾਈਵੇਟ ਪਾਸੇ ਨੂੰ ਚੱਲ ਪਈਆਂ।
ਉਹ ਸਿਰਫ ਇਹ ਸਾਡੇ ਲੋਕਾਂ ਦਾ ਨੁਕਸਾਨ ਕਰਨ ਵਾਸਤੇ ਆ। ਇਸ ਕਰਕੇ ਇਹਨਾਂ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਇਹ ਮਹਿਕਮੇ ਆ, ਜਿਹੜੇ ਮਹਿਕਮੇ ਬਣਾਏ ਆ ਸਰਕਾਰਾਂ ਨੇ, ਇਹਨਾਂ ਨੂੰ ਮਹਿਕਮਿਆਂ ਨੂੰ ਚਾਲੂ ਰੱਖਣਾ ਚਾਹੀਦਾ। ਮਹਿਕਮੇ ਜੇ ਚਾਲੂ ਹੋਣਗੇ ਤਾਂ ਹੀ ਜਿਹੜੀ ਰਿਜ਼ਰਵੇਸ਼ਨ ਆ ਸਾਡੀ ਇਹ ਚਾਲੂ ਰਹਿ ਸਕਦੀ ਆ। ਰਿਜ਼ਰਵੇਸ਼ਨ ਜਿਹੜੀ ਆ ਸਾਨੂੰ ਇਹ ਸਾਡੇ ਬੱਚਿਆਂ ਨੂੰ ਰਿਜ਼ਰਵੇਸ਼ਨ ਆ ਜਿਹੜੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਹੋਣੀ ਚਾਹੀਦੀ ਆ।
ਨਹੀਂ, ਪਿੱਛੇ ਜੇ ਵੇਖਿਆ ਗਿਆ, ਇਲੈਕਸ਼ਨ ਵੀ ਹੋਏ ਆ, ਇਹਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ ਜਿਹੜਾ ਹੈ 12.5% ਮਜ਼੍ਹਬੀ ਸਿੱਖ ਜਿਹੜਾ ਰਿਜ਼ਰਵੇਸ਼ਨ ਕੋਟਾ, ਉਹਦੇ ਆਧਾਰ ਤੇ ਰਾਜਨੀਤਿਕ ਪਾਰਟੀਆਂ ਨੇ ਵੀ ਸਾਨੂੰ ਕੈਂਡੀਡੇਟ ਨਹੀਂ ਦਿੱਤੇ। ਇਹ ਕੀ ਕਾਰਨ ਹੈ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਜਿਹੜਾ ਮਜ਼੍ਹਬੀ ਸਿੱਖ ਤੇ ਬਾਲਮੀਕ ਸਮਾਜ ਆ ਜਿਹੜਾ, ਇਹਦੇ ਨਾਲ ਮੁੱਢ ਤੋਂ ਲੈ ਕੇ ਅੱਜ ਤੱਕ ਹੀ ਧੋਖਾ ਹੁੰਦਾ ਆ। ਔਰ ਮੈਂ ਮਜ਼੍ਹਬੀ ਸਿੱਖ ਕੌਮ ਤੇ ਬਾਲਮੀਕ ਕੌਮ, ਬਾਲਮੀਕ ਸਮਾਜ ਦੇ ਲੋਕ ਆ ਜਿਹੜੇ, ਖਾਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੇ ਸਾਡੇ ਨਾਲ ਤੇ ਇਸੇ ਕਿਸਮ ਦਾ ਧੱਕਾ ਹੋ ਰਿਹਾ, ਨੌਕਰੀਆਂ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਸਾਡੇ ਲੋਕਾਂ ਨਾਲ ਪਹਿਲਾਂ ਤੋਂ ਲੈ ਕੇ ਹੁਣ ਤੱਕ ਧੱਕਾ ਹੋ ਰਿਹਾ। ਇਸ ਕਰਕੇ ਸਾਡੇ ਲੋਕਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਜੇਕਰ ਕਿਸੇ ਵੀ ਸਾਡੀਆਂ ਜਿਹੜੀਆਂ ਪੋਸਟਾਂ ਇਹ ਨੱਪੀਆਂ ਜਾਂਦੀਆਂ ਤਾਂ ਸਾਡੇ ਲੋਕਾਂ ਨੂੰ ਰੁੱਖ ਕਰਕੇ ਕੋਰਟ ਦਾ ਸਹਾਰਾ ਲੈਣਾ ਚਾਹੀਦਾ।
ਨਹੀਂ, ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹਨਾਂ ਨੇ ਕੈਂਡੀਡੇਟ ਵੀ ਹੁਣ ਖੜੇ ਕੀਤੇ ਤੇ 12.5% ਦੇ ਹਿਸਾਬ ਨਾਲ ਕੋਈ ਮਜ਼੍ਹਬੀ ਸਿੱਖਾਂ ਦਾ ਤੇ ਬਾਲਮੀਕੀਆਂ ਦਾ ਕੈਂਡੀਡੇਟ ਨਹੀਂ ਦਿੱਤਾ ਸਾਨੂੰ। ਉਹ ਕੀ ਕਾਰਨ ਹੈ, ਕਿਉਂ ਨਹੀਂ ਦੇ ਰਹੇ ਇਹ? ਜੇ ਦੇ ਨਹੀਂ ਰਹੇ ਤਾਂ ਕਿਉਂ ਨਹੀਂ ਦੇ ਰਹੇ ਤੇ ਦੇਣਾ ਚਾਹੀਦਾ?
ਦੇਖੋ ਡਾਕਟਰ ਸਾਹਿਬ, ਗੱਲ ਇਹ ਆ ਕਿ ਜਿਹੜਾ ਇਹ ਮੁੱਦਾ ਨਾ ਇੱਕ ਬਹੁਤ ਵੱਡਾ ਮੁੱਦਾ ਹੈ। ਇਹ ਸਾਡੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਹੈ। ਪਤਾ ਨਹੀਂ ਕੀ ਇਹ ਮਜ਼੍ਹਬੀ ਸਿੱਖ ਤੇ ਬਾਲਮੀਕੀ ਕੌਮ ਆ ਜਿਹੜੀ, ਇਹਨਾਂ ਤੋਂ ਕੀ ਪਤਾ ਨਹੀਂ, ਸਾਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਇਹ ਡਰ ਹੈਗਾ ਵੀ ਇਹ ਸੰਘਰਸ਼ੀਲ ਕੌਮ ਆ, ਵੀ ਕਿਤੇ ਇਹ ਨਾ ਹੋਵੇ ਵੀ ਇਹ ਰਾਜਨੀਤੀ ਦੇ ਵਿੱਚ ਅੱਗੇ ਲੰਘ ਗਏ ਤਾਂ ਸਾਡਾ ਸਾਰਾ ਕੁਝ ਖੋਹ ਕੇ ਲੈ ਜਾਣ। ਔਰ ਇਹ ਦਿਨ ਦੂਰ ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਡੇ ਲੋਕਾਂ ਨੂੰ ਜਗਾਉਣ ਵਾਸਤੇ। ਅਸੀਂ 32 33 ਸਾਲਾਂ ਤੋਂ ਕੰਮ ਕਰ ਰਹੇ ਹਾਂ। ਬਹੁਤ ਲੋਕ ਸਾਡੇ ਜਾਗ ਚੁੱਕੇ ਆ ਔਰ ਬਹੁਤ ਲੋਕ ਅੱਗੇ ਇਸ ਕੰਮ ਨੂੰ ਲਿਜਾਣ ਵਾਸਤੇ ਤਿਆਰ ਬੈਠੇ। ਸਾਡੇ ਨਾਲ ਸੰਘਰਸ਼ੀਲ ਲੋਕ ਆ, ਸਾਡੇ ਨਾਲ ਜੁੜ ਵੀ ਰਹੇ ਆ, ਜੁੜ ਵੀ ਜਾਣਗੇ ਔਰ ਅਸੀਂ ਇਸ ਕੰਮ ਨੂੰ ਅੱਗੇ ਲਿਜਾਵਾਂਗੇ। ਸਾਡੇ ਨਾਲ ਲੋਕਾਂ ਦਾ ਜਿਹੜਾ ਧੱਕਾ ਹੁੰਦਾ, ਇਹ ਧੱਕਾ ਨਹੀਂ ਹੋਣ ਦਿਆਂਗੇ। ਸਾਥੋਂ ਇਹ ਬਾਰ-ਬਾਰ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਧੱਕਾ ਸਹਿਣਾ ਜਿਹੜਾ ਇਹ ਵੀ ਪਾਪ ਆ ਔਰ ਜਿਹੜਾ ਜੁਰਮ ਕਰਨਾ ਵੀ ਪਾਪ ਆ ਤੇ ਜੁਰਮ ਸਹਿਣਾ ਵੀ ਪਾਪ ਆ।
ਕੁਝ ਦਿਨ ਪਹਿਲਾਂ ਇੱਕ ਵਿਸ਼ਵਦੀਪ ਫਾਜ਼ਿਲਕਾ ਦੀ ਗੱਲ ਚੱਲੀ ਸੀ। ਉਹ ਨੌਜਵਾਨ ਨੇ ਕੁਝ ਗੱਲਬਾਤ ਹੋਈ ਜਿਹਦੇ ਕਾਰਨ ਉਹਨੂੰ ਜੇਲ੍ਹ ਜਾਣਾ ਪੈ ਰਿਹਾ। ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਕਿਉਂ ਨਹੀਂ ਪਹੁੰਚੇ ਉੱਥੇ?
ਡਾਕਟਰ ਜਸਕਰਨ ਸਿੰਘ ਜੀ, ਬਹੁਤ ਵਧੀਆ ਸਵਾਲ ਤੁਸੀਂ। ਮੇਰੇ ਵੀ ਦਿਲ ਦਾ ਵਲਵਲਾ ਸੀ, ਹੋ ਸਕਦਾ ਮੈਂ ਭੁੱਲ ਜਾਂਦਾ। ਤੁਸੀਂ ਬਹੁਤ ਵਧੀਆ ਸਵਾਲ ਪੁੱਟ ਅਪ ਕੀਤਾ ਹੈ। ਦੇਖੋ ਜੀ, ਗੱਲ ਇਹ ਆ, ਸਾਡੇ ਵਿਸ਼ਵਦੀਪ ਦੀਪ ਜੀ ਜਿਹੜੇ ਹੈਗੇ ਆ, ਉਹਨਾਂ ਨਾਲ ਅਸੀਂ ਬਾਰ-ਬਾਰ ਇਹ ਗੱਲਾਂ ਦਾ ਸੰਪਰਕ ਵੀ ਹੁੰਦਾ ਰਿਹਾ, ਗੱਲਾਂ ਕਰਦੇ ਵੀ ਰਹੇ ਅਸੀਂ। ਦੇਖੋ, ਇੱਕ ਪਾਸੇ ਜਿਹੜੇ ਲੋਕ ਕਹਿੰਦੇ ਆ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹ ਜਿੰਦਾਬਾਦ ਨਹੀਂ ਰਿਹਾ।
ਸਾਡੇ ਮਜ਼ਦੂਰ ਦੇ ਨਾਲ ਜਿਹੜਾ ਕਹਿੰਦੇ ਲੱਖਾ ਸਿਧਾਣਾ ਤੇ ਉਹ ਦੂਜਾ ਉਹਦਾ ਕੀ ਨਾਮ ਮੁੰਡੇ ਦਾ, ਭਾਨਾ ਸਿੱਧੂ, ਉਹਨਾਂ ਨੇ ਇੱਕ ਵਾਰੀ ਮੁਲਾਕਾਤ ਨਹੀਂ ਕੀਤੀ, ਕਿਉਂਕਿ ਉਹ ਮਜ਼੍ਹਬੀ ਸਿੱਖ ਸੀ। ਮਜ਼੍ਹਬੀ ਸਿੱਖਾਂ ਨਾਲ ਧੱਕਾ ਜਿਹੜਾ ਹੁੰਦਾ ਨਾ, ਦਿਨੋਂ ਦਿਨ ਹੁੰਦਾ ਹੀ ਰਿਹਾ, ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋ ਰਿਹਾ। ਤੇ ਉਹ ਕੀ ਗੱਲ ਯਾਰ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਇੱਕ ਬੰਦਾ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲਾ, ਦਿਨ ਕੋ ਰਾਤ ਤੁਹਾਡੇ ਨਾਲ ਖੜਨ ਵਾਲਾ, ਸਟੇਜਾਂ ਤੇ ਐਡੀ ਐਡੀ ਉੱਚੀ ਉੱਚੀ ਬੋਲਣ ਵਾਲਾ ਬੰਦਾ, ਤੁਸੀਂ ਯਾਰ, ਤੁਸੀਂ ਉਹਦੇ ਨਾਲ ਇੱਕ ਵਾਰੀ ਵੀ ਬੰਦੇ ਦੇ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ। ਸਾਡੇ ਜਥੇਬੰਦੀ ਨੇ, ਪਾਰਟੀਆਂ ਨੇ ਬਹੁਤ, ਮਜ਼੍ਹਬੀ ਸਿੱਖ ਕੌਮ ਨੇ ਬਹੁਤ ਜ਼ਿਆਦਾ ਉਹਦੇ ਨਾਲ ਸਹਿਯੋਗ ਕੀਤਾ ਔਰ ਉਹਨੂੰ ਜੇਲ੍ਹ ਚੋਂ ਬਾਹਰ ਵੀ ਕਢਵਾ ਕੇ ਲਿਆਂਦਾ। ਔਰ ਮੈਂ ਕੁਝ ਦਿਨਾਂ ਦੇ ਵਿੱਚ ਵਿਸ਼ਵਦੀਪ ਜੀ ਨੂੰ ਮਿਲਣ ਵਾਸਤੇ ਫੇਰ ਜਾ ਰਿਹਾ ਔਰ ਮੈਂ ਮਿਲ ਕੇ ਆਉਂਗਾ ਔਰ ਮੈਂ ਵਿਸ਼ਵਦੀਪ ਜੀ ਨੂੰ ਬੇਨਤੀ ਕਰੂੰਗਾ ਕਿ ਦੇਖੋ, ਗੱਲ ਇਹ ਆ, ਜਿਨ੍ਹਾਂ ਤਿਲਾਂ ਦੇ ਵਿੱਚ ਤੇਲ ਨਹੀਂ, ਉਹਨਾਂ ਤਿਲਾਂ ਦੇ ਵਿੱਚ ਤੁਸੀਂ ਨਾ ਜਾਓ। ਜਦੋਂ ਹੁਣ ਤਾਂ ਤੁਹਾਨੂੰ ਪਤਾ ਲੱਗ ਚੁੱਕਾ ਨਾ ਵੀ ਇਹਨਾਂ ਤਿਲਾਂ ਦੇ ਵਿੱਚ ਤੇਲ ਹੈ ਨਹੀਂਗਾ। ਔਰ ਤੁਸੀਂ ਮਜ਼੍ਹਬੀ ਸਿੱਖ ਕੌਮ ਦੇ ਬੰਦੇ ਹੋ ਜਾਂ ਤੁਸੀਂ ਸਾਡੇ ਕਿਸੇ ਹੋਰ ਕਾਸਟ ਦੇ ਬੰਦੇ ਹੋ, ਸਾਡੇ ਨਾਲ ਸੰਪਰਕ ਕਰੋ, ਸਾਡੇ ਨਾਲ ਜੁੜੋ, ਮਜ਼੍ਹਬੀ ਸਿੱਖ ਕੌਮ ਦੇ ਵਿੱਚ ਰਹੋ। ਤੁਸੀਂ ਆਸੇ-ਪਾਸੇ ਜਦੋਂ ਅਸੀਂ ਜਾਵਾਂਗੇ ਤਾਂ ਸਾਡੇ ਨਾਲ ਇਹ ਧੱਕਾ ਰਹੂਗਾ। ਮੈਂ ਤਾਂ ਕਹੂੰਗਾ ਬਾਲਮੀਕ ਤੇ ਮਜ਼੍ਹਬੀ ਸਿੱਖ ਜਿਹੜੀ ਕੌਮ ਆ, ਉਹ ਇਕੱਠੇ ਹੋ ਕੇ ਇਹ ਪੂਰਾ ਇਕੱਤਰ ਕਰਕੇ ਆਪਣੀ ਲੜਾਈ ਲੜਨ, ਲੜਾਈ ਲੜ ਕੇ ਲੋਕਾਂ ਨੂੰ ਅੱਗੇ ਲਿਜਾਣ ਦਾ ਕੰਮ ਕਰਨ। ਜੇ ਅਸੀਂ ਕੌਮ ਦੀ ਸੇਵਾ ਕਰਾਂਗੇ, ਕੌਮ ਨੂੰ ਅੱਗੇ ਲੈ ਕੇ ਜਾਵਾਂਗੇ, ਤਾਂ ਤਾਂ ਹੀ ਸਾਡੇ ਕੁਛ ਪੱਲੇ ਪੈਣ ਵਾਲਾ ਡਾਕਟਰ ਸਾਹਿਬ, ਨਹੀਂ ਸਾਡੇ ਕੁਛ ਨਹੀਂ ਪੱਲੇ ਪੈਣ ਵਾਲਾ। ਸਾਡੇ ਰਾਸ਼ਟਰੀ ਭਰਾ ਰਾਮਵਿਲਾਸ ਪਾਸਵਾਨ ਜੀ ਨੇ ਬੜੀ ਮਿਹਨਤ ਦੇ ਨਾਲ ਔਰ ਚਿਰਾਗ ਪਾਸਵਾਨ ਜੀ ਨੇ ਬੜੀ ਮਿਹਨਤ ਦੇ ਨਾਲ, ਚਿਰਾਗ ਪਾਸਵਾਨ ਜੀ ਨਾਲ ਪ੍ਰਮਾਤਮਾ ਨੇ ਚਲੋ ਜੋ ਧੱਕਾ ਕੀਤਾ ਸੀ, ਜੋ ਕਿਸੇ ਕਿਸਮ ਦਾ ਉਹਨਾਂ ਦੇ ਨਾਲ ਹੋਇਆ ਸੀ ਵਿਚਾਰਿਆਂ ਨਾਲ, ਪ੍ਰਮਾਤਮਾ ਨੇ ਕੀਤਾ ਤੇ ਪ੍ਰਮਾਤਮਾ ਨੇ ਹੀ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਫਿਰ ਮੰਤਰੀ ਬਣਾਇਆ। ਮੈਂ ਰਾਮ ਸ੍ਰੀ ਸੱਚੇ ਪਾਤਸ਼ਾਹ ਦਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਚਿਰਾਗ ਪਾਸਵਾਨ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀਂ, ਜਿਹੜੇ ਕੌਮ ਦੀ ਸੇਵਾ ਕਰਦੇ ਹਨ। ਬੜੀ ਉਹਨਾਂ ਨੇ ਕਦੇ ਇਹ ਨਹੀਂ ਦੇਖਿਆ ਵੀ ਇਹ ਪੰਜਾਬ ਦੇ ਬੰਦੇ ਆ ਕਿ ਬਿਹਾਰ ਦੇ ਬੰਦੇ ਆ, ਉਹਨਾਂ ਨੇ ਹਮੇਸ਼ਾ ਹੀ ਸਿਰ ਦੇ ਉੱਤੇ ਹੱਥ ਰੱਖਿਆ ਔਰ ਸਾਡੇ ਵੀ ਅੱਜ ਸਿਰ ਦੇ ਉੱਤੇ ਹੱਥ ਰੱਖਦੇ ਆ। ਮੈਂ ਚਿਰਾਗ ਪਾਸਵਾਨ ਜੀ ਨੂੰ ਬੇਨਤੀ ਕਰਦਾ ਕਿ ਸਾਡੇ ਪੰਜਾਬ ਦੇ ਸਿਰ ਦੇ ਉੱਤੇ ਹੱਥ ਰੱਖੋ ਔਰ ਪੰਜਾਬ ਤੁਹਾਨੂੰ ਬਹੁਤ ਜ਼ਿਆਦਾ ਚਾਹੁੰਦਾ ਔਰ ਪੰਜਾਬ ਵਾਲੇ ਲੋਕ ਆ ਜਿਹੜੇ ਤੁਹਾਡੇ ਨਾਲ ਬਹੁਤ ਜੁੜਨਾ ਚਾਹੁੰਦੇ ਆ, ਇਸ ਕਰਕੇ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਅਸੀਂ ਪੰਜਾਬ ਨੂੰ ਅੱਗੇ ਲਿਜਾਣ ਦਾ ਕੰਮ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਗੱਲਾਂ ਤਾਂ ਬਹੁਤ ਹੋਰ ਵੀ ਕਰਨੀਆਂ ਸੀਗੀਆਂ, ਬਹੁਤ ਮੁੱਦੇ ਆ ਪੰਜਾਬ ਦੇ ਵਿੱਚ, ਤਾਂ ਹਰੇਕ ਚੀਜ਼ ਦਾ ਮੁੱਦਾ ਖੜਾ ਹੈ। ਤੇ ਇਹਨਾਂ ਅਟਵਾਲ ਸਾਹਿਬ ਨਾਲ ਅੱਜ ਅਸੀਂ ਮੁਲਾਕਾਤ ਕੀਤੀ। ਅਟਵਾਲ ਸਾਹਿਬ ਨੇ ਦੱਸਿਆ ਕਿ ਅਸੀਂ ਲੋਕ ਜਨਸ਼ਕਤੀ ਪਾਰਟੀ ਨੂੰ ਇਸ ਦੇ ਵਿੱਚ ਪੂਰਾ ਪੰਜਾਬ ਦੇ ਵਿੱਚ ਫੈਲਾਵਾਂਗੇ ਤੇ ਜਗ੍ਹਾ ਜਗ੍ਹਾ ਤੇ ਜਾ ਕੇ ਇਕਾਈਆਂ ਬਣਾਉਣਗੇ, ਇਹ ਪ੍ਰਧਾਨ ਬਣਾਉਣਗੇ ਤੇ ਪਾਰਟੀ ਨੂੰ ਇਕਮੁੱਠ ਹੋ ਕੇ ਸਮਾਜ ਨੂੰ ਇਹ ਕਿਸੇ ਜਗ੍ਹਾ ਤੇ ਲਿਜਾਣਗੇ। ਅਸੀਂ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।